ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਤੁਹਾਨੂੰ ਫੇਸ ਸਮਰਸ ਦੇ ਲਈ ਕੁਝ ਸੂਟਸ ਦਿਖਾ ਰਹੇ ਹਾਂ। ਸੋ ਵੱਖਰੇ ਵੱਖਰੇ ਡਿਜ਼ਾਈਨ ਹੈ ਜੀ, ਜਿਵੇਂ ਵੀ ਤੁਹਾਨੂੰ ਪਸੰਦ ਆਉਂਦੇ ਆ ਤੁਸੀਂ ਇਹਨਾਂ ਨੂੰ ਹੋਲਡ ਕਰਵਾ ਸਕਦੇ ਹੋ। ਅਗਰ ਤੁਸੀਂ ਇਹਨਾਂ ਨੂੰ ਕੋਈ ਡਿਫਰੈਂਟ ਹੋਰ ਸ਼ੇਡ ਤੇ ਬਣਵਾਉਣਾ ਤਾਂ ਉਸ ਤੇ ਵੀ ਬਣਵਾ ਸਕਦੇ ਹੋ। ਜਿਵੇਂ ਕਿ ਸਾਨੂੰ ਕਾਫੀ ਸਾਰੀ ਇਨਕੁਆਇਰੀ ਸੀਗੀਆਂ ਕਿ ਤੁਸੀਂ ਜਿਹੜੇ ਸਮਰ ਵੀਅਰ ਸੂਟਸ ਜਾਂ ਕੁਝ ਹਲਕੇ ਸੂਟਸ ਲੈ ਕੇ ਆਓ, ਸੋ ਆਪਾਂ ਉਹਨਾਂ ਲਈ ਇਹ ਸੂਟਸ ਲੈ ਕੇ ਆਏ ਹਾਂ ਜੀ। ਇਹਨਾਂ ਲਈ ਤੁਸੀਂ ਜਿਹੜਾ ਸੇਮ ਆਪਣੇ ਆਰਡਰ 'ਚ ਵੀ ਇਹਨੂੰ ਲਗਵਾ ਸਕਦੇ ਹੋ। ਸੋ ਇਹ ਆਪਣੇ ਕੋਲੇ ਡਿਫਰੈਂਟ ਡਿਜ਼ਾਈਨਿੰਗ ਹੈ, ਸੋ ਆਪਣੇ ਕੋਲੇ ਬਣੇ ਹੋਏ ਆ, ਪਰ ਕਈ ਸੂਟਸ ਇਸ ਤਰ੍ਹਾਂ ਦੇ ਆ ਜੀ ਜਿਹੜੇ ਬਹੁਤ ਹੀ ਘੱਟ ਬਣੇ ਹੋਏ ਆ। ਸੋ ਆਪਾਂ ਤੁਹਾਨੂੰ ਉਹ ਸੂਟ ਆ ਜਿਹੜੇ ਅਲੱਗ-ਅਲੱਗ ਕਲਰ ਕੰਬੀਨੇਸ਼ਨ ਤੇ ਦਿਖਾ ਰਹੇ ਹਾਂ। ਸੋ ਜਿਵੇਂ ਕਿ ਇਹ ਫੈਬਰਿਕ ਹੈਗਾ ਜੀ, ਬੜਾ ਹੀ ਜਿਵੇਂ glace cotton, fine glace cotton ਹੈ ਇਹ। ਇਹ ਦੇਖੋ ਤੁਸੀਂ, ਸਟੱਫ ਦੇ ਉੱਪਰ ਉਹ ਵੀ ਲੱਗਿਆ ਹੋਇਆ, ਗੀਜ਼ਾ ਕਾਟਨ ਹੈ। ਸੋ ਇਹ ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਇਸ ਤਰ੍ਹਾਂ ਇਹਦੇ ਵਿੱਚ ਆਰੀ ਦਾ ਵੀ ਡਿਜ਼ਾਈਨ ਹੈ, ਮਸ਼ੀਨ ਐਮਬਰਾਇਡਰੀ ਵੀ ਕੀਤੀ ਹੋਈ ਹੈ। ਬਹੁਤ ਹੀ ਪਿਆਰਾ ਗਲਾ ਬਣਿਆ ਹੋਇਆ, ਇਹ ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਗਲੇ ਦੀ ਡਿਜ਼ਾਈਨਿੰਗ ਹੈ, ਇਸ ਤਰ੍ਹਾਂ ਘੇਰੇ ਦੀ ਡਿਜ਼ਾਈਨਿੰਗ ਹੈ। ਸੋ ਚੌਵੀ ਪੰਤਾਲੀ ਦੇ according ਹੈ ਜੀ, ਥੋੜ੍ਹਾ ਬਹੁਤ ਤੁਸੀਂ ਕਰਨਾ, ਉੱਪਰੋਂ ਵੀ ਕੱਟ ਹੋ ਜਾਊਗਾ, ਨੀਚੋਂ ਵੀ ਕੱਟ ਹੋ ਜਾਊਗਾ। ਸੋ ਇਸ ਤਰ੍ਹਾਂ ਬਾਜੂ ਦੀ ਡਿਜ਼ਾਈਨਿੰਗ ਹੈ। ਸੋ ਇਹ ਕਾਟਨ ਸਟੱਫ ਹੈ, ਪਰ ਜਿਹੜਾ ਇੱਧਰਲੀ ਸਮਰ ਵੀਅਰ ਲਈ ਨਹੀਂ ਹੈਗਾ। ਤੁਸੀਂ ਅਗਰ ਬਾਹਰੋਂ ਜਾਂ ਤੁਸੀਂ ਅੱਗੇ ਵਿੰਟਰ ਲਈ ਲੈਣਾ ਚਾਹੁੰਦੇ ਹੋ ਸੋ ਲੈ ਸਕਦੇ ਹੋ। ਠੀਕ ਜਿਹੇ ਮੌਸਮ ਲਈ ਇਹ ਸਟੱਫ ਹੈਗਾ, ਜ਼ਿਆਦਾ ਸਮਰ ਲਈ ਨਹੀਂ ਹੈਗਾ। ਸੋ ਇਹ ਸੀ ਜੀ ਡਿਜ਼ਾਈਨ। ਔਰ ਨੈਕਸਟ ਹੈਗਾ ਜੀ ਸਕਾਈ ਕਲਰ ਦੇ ਵਿੱਚ। ਸੋ ਬਹੁਤ ਹੀ ਪਿਆਰਾ ਇਹ ਵੀ ਜਿਹੜਾ ਹੈਗਾ ਜੀ ਫਾਈਨ ਕਾਟਨ ਹੈ। ਇਹ ਵੀ ਜਿਵੇਂ ਤੁਸੀਂ ਕਹਿ ਸਕਦੇ ਹੋ ਵੀ ਸ਼ਾਈਨ ਵਾਲੀ ਕਾਟਨ ਹੁੰਦੀ ਹੈ ਜੀ ਇਹ। ਔਰ ਇਹਦੇ ਵਿੱਚ ਹੈ ਜਿਹੜਾ ਉੱਪਰੋਂ ਸ਼ਾਈਨ ਹੈ, ਇਹਨੂੰ ਲਾਈਨਿੰਗ ਲਾ ਕੇ ਹੀ ਬਣਦਾ, ਪਰ ਗਲੇਸ ਕਾਟਨ ਦਾ ਹੀ ਸੁਪੀਰੀਅਰ ਸਟੱਫ ਹੈ ਇਹ। ਇਹਨੂੰ ਤੁਸੀਂ ਨਾਮ ਜਿਵੇਂ ਸਾਰੇ ਅਲੱਗ-ਅਲੱਗ ਲੈ ਦਿੰਦੇ ਆ, ਇਹਦੇ ਵੀ ਸਿੰਗਲ ਟਾਂਕੇ ਦਾ ਕੰਮ ਆ ਜੀ। ਇਸ ਤਰ੍ਹਾਂ ਉੱਪਰ ਆਰੀ ਦੇ ਵਿੱਚ ਹੈ ਜਿਹੜਾ ਆਪਾਂ ਮਸ਼ੀਨ ਐਮਬਰਾਇਡਰੀ ਕੀਤੀ ਹੋਈ ਹੈ। ਸੋ ਇਹ ਦੇਖੋ, ਸੋ ਸਾਰੇ ਸੂਟ ਦਾ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਸ਼ੇਡ ਹੈ ਜੀ। ਨੈਕਸਟ ਸੂਟ ਹੈਗਾ ਜੀ ਜਾਰਜਟ ਦੇ ਵਿੱਚ। ਸੋ ਬਹੁਤ ਹੀ ਪਿਆਰਾ ਜਿਹਾ ਇਹ ਵੀ ਸ਼ੇਡ ਵੀ ਬਹੁਤ ਹੀ ਪਿਆਰਾ ਹੈ। ਇਹ ਘੇਰੇ ਦੀ ਡਿਜ਼ਾਈਨਿੰਗ ਹੈ, ਇਹਨੂੰ ਤੁਸੀਂ ਯੋਕ ਤੇ ਵੀ ਕਰ ਸਕਦੇ ਹੋ। ਇਹ ਆਪਾਂ ਘੇਰੇ ਤੇ ਕੀਤਾ ਹੋਇਆ, ਮਸ਼ੀਨ ਐਮਬਰਾਇਡਰੀ ਹੈ, ਨਾਲ ਕੰਟਰਾਸਟ ਦੁਪੱਟਾ ਵੀ ਕਰ ਸਕਦੇ ਹੋ। ਦੇਖੋ ਕਿੰਨਾ ਪਿਆਰਾ ਸੂਟ ਬਣਿਆ ਹੋਇਆ। ਸੋ ਇਹਦੇ ਬਾਜੂ ਤੇ ਵੀ ਆਪਾਂ ਇਸ ਤਰ੍ਹਾਂ ਦਾ ਵਰਕ ਦਿੱਤਾ ਹੋਇਆ।
ਸੋ ਇਹ ਸੂਟ ਵੀ ਤੁਸੀਂ ਲੈ ਸਕਦੇ ਹੋ। ਨੈਕਸਟ ਹੈਗਾ ਜੀ ਮਸਲੀਨ ਦੇ ਉੱਪਰ। ਕੋਈ ਵੀ ਡਿਜ਼ਾਈਨਿੰਗ ਹੈ, ਤੁਸੀਂ ਕਿਸੇ ਵੀ ਸਟੱਫ ਤੇ ਕਰਵਾ ਸਕਦੇ ਹੋ। ਇਹ ਵੀ ਮਸਲੀਨ ਹੈ ਜੀ। ਜਿਵੇਂ ਤੁਹਾਨੂੰ ਪਤਾ ਮਸਲੀਨ ਲਾਈਨਿੰਗ ਲੱਗ ਕੇ ਹੀ ਬਣਦਾ ਹੈਗਾ। ਸੋ ਇਹ ਪਿੰਟੈਕਸ ਪਾ ਕੇ ਵਿੱਚ ਆਪਾਂ ਸਿੰਗਲ ਜਿਹੜੇ ਵਰਕ ਦੀਆਂ ਲੇਸਿਸ ਦਿੱਤੀਆਂ ਹੋਈਆਂ। ਸੋ ਬਹੁਤ ਹੀ ਡਿਫਰੈਂਟ ਜਿਹੀ ਡਿਜ਼ਾਈਨਿੰਗ ਹੈ। ਇਸ ਤਰ੍ਹਾਂ ਜਦੋਂ ਤੁਸੀਂ ਇਹਨੂੰ ਸਟਿਚ ਕਰਾਉਂਗੇ ਤਾਂ ਇੱਕ ਬਹੁਤ ਹੀ ਡਿਫਰੈਂਟ ਜਿਹੀ ਲੁੱਕ ਆਊਗੀ। ਸੋ ਇਸ ਤਰ੍ਹਾਂ ਇਹ ਬਾਜੂ ਤੇ ਹੈ ਜੀ, ਪਿੰਟੈਕਸ ਦਿੱਤੇ ਹੋਏ ਆ, ਵਿੱਚ ਵੇਲ ਦਿੱਤੀ ਹੋਈ ਹੈ। ਸੋ ਇਹ ਵੀ ਬਹੁਤ ਹੀ ਪਿਆਰਾ ਸਟੱਫ ਵੀ ਹੈ ਔਰ ਇਹ ਆਪਣੇ ਕੋਲੇ ਰੈਡੀ ਹੈ ਜੀ। ਕੋਈ ਵੀ ਸੂਟ ਤੁਸੀਂ ਇਹਨਾਂ ਚੋਂ ਪਿਕ ਕਰ ਸਕਦੇ ਹੋ। ਸੋ ਨੈਕਸਟ ਹੈਗਾ ਜੀ ਲੈਮਨ ਕਲਰ ਦੇ ਵਿੱਚ, ਲਾਈਟ ਜਿਹਾ ਗ੍ਰੀਨਿਸ਼ ਲੈਮਨ ਸ਼ੇਡ ਹੈਗਾ, ਬਹੁਤ ਹੀ ਪਿਆਰਾ ਜਿਹਾ, ਜਿਵੇਂ ਤੁਹਾਨੂੰ ਪਿਕਚਰ ਦੇ ਵਿੱਚ ਦਿਖ ਰਿਹਾ ਹੈਗਾ ਵੀਡੀਓ ਦੇ ਵਿੱਚ। ਸੋ ਉਹੀ ਸ਼ੇਡ ਹੈ ਜੀ, ਜਿਵੇਂ ਐਗਜ਼ੈਕਟ ਇਹੀ ਸ਼ੇਡ ਹੈ, ਇਹਨੂੰ ਲੈਮਨ ਵੀ ਨਹੀਂ ਕਹਿ ਸਕਦੇ। ਨੀਚੇ ਵੇਲ ਦਿੱਤੀ ਹੋਈ ਹੈ, ਉੱਪਰ ਸੈਂਟਰ ਪੈਨਲ ਬਣਿਆ ਹੋਇਆ। ਸੋ ਬਹੁਤ ਹੀ ਡਿਫਰੈਂਟ ਜਿਹਾ ਇਹਦੇ ਵਿੱਚ ਕੰਸੈਪਟ ਹੈ ਔਰ ਇਸ ਤਰ੍ਹਾਂ ਬਾਜੂ ਤੇ ਇਹਦੇ ਵਰਕ ਕੀਤਾ ਹੋਇਆ। ਸੋ ਨੈਕਸਟ ਹੈਗਾ ਜੀ ਬਲਸ਼ ਕਲਰ ਦੇ ਵਿੱਚ, ਬਲਸ਼ ਗਾਜਰੀ ਸ਼ੇਡ ਹੈ। ਇਸ ਤਰ੍ਹਾਂ ਜੀ ਸਾਰੇ ਦੇ ਵਿੱਚ ਮਸ਼ੀਨ ਐਮਬ੍ਰੋਇਡਰੀ ਕੀਤੀ ਹੋਈ ਹੈ। ਤੁਸੀਂ ਦੇਖੋ ਕਿੰਨੇ ਪਿਆਰੇ ਕਲਰ ਕੰਬੀਨੇਸ਼ਨ ਲੱਗ ਰਿਹਾ, ਨਾਲ ਡਾਰਕ ਸ਼ੇਡ ਦਾ ਆਪਾਂ ਕੀਤਾ ਹੋਇਆ। ਸੋ ਇਹ ਤੁਸੀਂ ਅਗਰ ਠੀਕ ਜੀ ਏਜ ਦੇ ਵਿੱਚ ਤੁਸੀਂ ਜ਼ਿਆਦਾ ਭੜਕੀਲਾ ਜਾਂ ਨਹੀਂ ਪਾਉਣਾ ਚਾਹੁੰਦੇ ਸੂਟਸ ਵਿੱਚ ਵਰਕ, ਸੋ ਇਹ ਸਿੰਗਲ ਜਿਹਾ ਵਰਕ ਹੈਗਾ ਜੀ, ਫੁੱਲ ਸੂਟ ਹੈ, ਫੁੱਲ ਫਰੰਟ ਦੇ ਵਿੱਚ ਵਰਕ ਹੋਇਆ ਹੋਇਆ। ਸੋ ਇਸ ਤਰ੍ਹਾਂ ਦੇ ਸੂਟ ਆ ਜਿਹੜੇ ਆਪਾਂ ਜਿਵੇਂ ਹੈਵੀ ਵੀ ਟਰਾਈ ਕਰ ਸਕਦੇ ਹਾਂ, ਕਿਉਂਕਿ ਕਈਆਂ ਨੂੰ ਕਈ ਵਾਰ ਉੱਠਿਆ ਉੱਠਿਆ ਜਾਂ ਵਰਕ ਇੰਨਾ ਜ਼ਿਆਦਾ ਪਸੰਦ ਨਹੀਂ ਹੁੰਦਾ। ਸੋ ਦੇਖ ਸਕਦੇ ਹੋ ਤੁਸੀਂ, ਕਲਰ ਵੀ ਜ਼ਿਆਦਾ ਔਡ ਨਹੀਂ ਲਗਾਏ ਹੋਏ, ਬਹੁਤ ਹੀ ਸਿਮਿਲਰ ਜਿਹੇ ਸ਼ੇਡ ਦੇ ਕੇ ਇਹਨੂੰ ਆਪਾਂ ਇਸ ਤਰ੍ਹਾਂ ਵਰਕ ਕੀਤਾ ਹੋਇਆ। ਸੋ ਇਹ ਵੀ ਆਪਣੇ ਕੋਲੇ ਜਾਰਜਟ ਦੇ ਵਿੱਚ ਹੈ ਜੀ, ਇਹਦੇ ਵੀ ਬਾਜੂ ਤੇ ਵਰਕ ਹੈਗਾ। ਸੋ ਨੈਕਸਟ ਹੈਗਾ ਜੀ ਜਾਰਜਟ ਦੇ ਉੱਪਰ ਹੀ ਆਰੀ ਵਿਦ ਮਸ਼ੀਨ ਐਮਬ੍ਰੋਇਡਰੀ ਹੈ। ਸੋ ਬਹੁਤ ਹੀ ਪਿਆਰਾ ਕੰਸੈਪਟ ਹੈ। ਇਸ ਤਰ੍ਹਾਂ ਵਾਈਟ ਕੰਮ ਕੀਤਾ ਹੋਇਆ, ਵਿੱਚ ਆਪਾਂ ਜਿਹੜੇ ਫਲਾਵਰ ਹੈਗੇ ਆ ਉਹ ਇਸ ਤਰ੍ਹਾਂ ਪਾਏ ਹੋਏ ਆ ਔਰ ਬਾਜੂ ਤੇ ਵੀ ਇਹਦੇ ਇਸੇ ਤਰ੍ਹਾਂ, ਬਾਜੂ ਤੇ ਇਹਦੇ ਕਾਫੀ ਜਿਵੇਂ ਇਸ ਤਰ੍ਹਾਂ ਦਾ ਵਰਕ ਦਿੱਤਾ ਹੋਇਆ, ਹੈਵੀ ਵਰਕ ਦਿੱਤਾ ਹੋਇਆ। ਸੋ ਇਹ ਆਰੀ ਦਾ ਵੀ ਕੰਮ ਹੈਗਾ ਜੀ ਇਹਦੇ ਵਿੱਚ ਤੇ ਮਸ਼ੀਨ ਦਾ ਵੀ ਕੰਮ ਹੈ।
ਸੋ ਇਹ ਟਰਾਈ ਕਰ ਸਕਦੇ ਹੋ। ਨੈਕਸਟ ਹੈਗਾ ਜੀ ਬਲੂ ਜਿਹਾ ਸ਼ੇਡ ਹੈਗਾ, ਬਹੁਤ ਹੀ ਪਿਆਰਾ, ਔਰ ਇਹਦੇ ਤੇ ਇਸ ਤਰ੍ਹਾਂ ਵਾਈਟ ਵਰਕ ਕੀਤਾ ਹੋਇਆ, ਆਪਾਂ ਆਰੀ ਦੀ ਐਮਬ੍ਰੋਇਡਰੀ ਕੀਤੀ ਹੋਈ ਹੈ। ਸੋ ਇਹ ਵੀ ਬਹੁਤ ਹੀ ਡਿਫਰੈਂਟ ਜਿਹਾ ਕੰਸੈਪਟ ਹੈ ਵਾਈਟ ਵਰਕ ਦਾ, ਜਿਵੇਂ ਅੱਜ ਕੱਲ੍ਹ ਇੱਕ ਕਲਰ ਦੇ ਵਰਕ ਦਾ ਕਾਫੀ ਟ੍ਰੈਂਡ ਹੈਗਾ। ਸੋ ਇਸ ਤਰ੍ਹਾਂ ਇਹਦਾ ਬਾਜੂ ਕੀਤੇ ਹੋਏ ਆ। ਔਰ ਇਹ ਹੈਗਾ ਜੀ ਮਸਲੀਨ ਦੇ ਵਿੱਚ, ਮਸਲੀਨ ਦਾ ਬਹੁਤ ਹੀ ਪਿਆਰਾ ਜਿਹਾ ਬਰਾਊਨ ਸ਼ੇਡ ਹੈ। ਇਸ ਤਰ੍ਹਾਂ ਉੱਪਰ ਗਲੇ ਦੇ ਵੀ ਇਸ ਤਰ੍ਹਾਂ ਐਮਬ੍ਰੋਇਡਰੀ ਕੀਤੀ ਹੋਈ ਹੈ। ਸੋ ਉੱਪਰੋਂ ਗਲਾ ਤੁਸੀਂ ਉੱਪਰੋਂ ਵੀ ਕਰ ਸਕਦੇ ਹੋ ਔਰ ਇਹਦੇ ਜਿਹੜੇ ਬੈਕ ਤੇ ਵੀ ਇਸ ਤਰ੍ਹਾਂ ਦਾ ਕੰਮ ਕੀਤਾ ਹੋਇਆ। ਸੋ ਇਹਦੀ ਇਹ ਵੀ ਬਹੁਤ ਹੀ ਪਿਆਰੀ ਡਿਜ਼ਾਈਨਿੰਗ ਹੈ, ਬਹੁਤ ਹੀ ਬਰਾਊਨ ਤੇ ਵਾਈਟ ਦਾ ਕੰਬੀਨੇਸ਼ਨ ਹੈ ਜਿਹੜਾ ਬਹੁਤ ਹੀ ਗੁੱਡ ਹੈ। ਸੋ ਤੁਸੀਂ ਇਹ ਵੀ ਸੂਟ ਹੈ ਜਿਹੜਾ ਟਰਾਈ ਕਰ ਸਕਦੇ ਹੋ। ਔਰ ਇਹਦਾ ਮਸਲੀਨ ਦਾ ਸਟੱਫ ਹੈ ਜੀ, ਬਹੁਤ ਹੀ ਫਲੋਈ ਤੇ ਜਿਵੇਂ ਬਹੁਤ ਹੀ ਸੌਫਟ ਹੁੰਦਾ। ਸੋ ਤੁਸੀਂ ਦੇਖ ਸਕਦੇ ਹੋ, ਇਹ ਹੈਗਾ ਜੀ ਇਹਦੇ ਬਾਜੂ ਤੇ ਵਰਕ। ਸੋ ਇਹਦੇ ਨਾਲ ਤੁਸੀਂ ਆਪਾਂ ਜਿਵੇਂ ਬਰਾਊਨ ਕਰਕੇ ਵਾਈਟ ਵਿੱਚ ਸਟ੍ਰਾਈਪਸ ਪਾ ਕੇ ਦੁਪੱਟਾ ਰੈਡੀ ਕਰ ਸਕਦੇ ਹਾਂ। ਸੋ ਉਹਦੇ ਨਾਲ ਇਹ ਜਿਹੜਾ ਬਹੁਤ ਹੀ ਪਿਆਰਾ ਲੱਗੇਗਾ। ਸੋ ਇਹ ਵੀ ਜਿਵੇਂ ਆਪਾਂ ਤੁਹਾਨੂੰ ਵਾਈਟ ਵਰਕ ਵਾਲਾ ਹੀ ਦਿਖਾਇਆ ਸੀਗਾ। ਔਰ ਨੈਕਸਟ ਹੈਗਾ ਜੀ ਗ੍ਰੇ ਕਲਰ ਦੇ ਵਿੱਚ, ਜਿਵੇਂ ਕਿ ਕਾਫੀ ਇਸ ਡਿਜ਼ਾਈਨ ਦੀਆਂ ਕਾਫੀ ਇਨਕੁਆਇਰੀ ਸੀਗੀਆਂ, ਕਿਉਂਕਿ ਆਲਰੇਡੀ ਆਪਾਂ ਰੀਲ ਅਪਲੋਡ ਕੀਤੀ ਹੋਈ ਹੈ ਆਪਣੇ ਇੰਸਟਾਗ੍ਰਾਮ ਪੇਜ ਤੇ। ਸੋ ਉੱਥੇ ਜਾ ਕੇ ਵੀ ਤੁਸੀਂ ਇਹਨੂੰ ਵੀਅਰ ਕੀਤਾ ਹੋਇਆ ਵੀ ਦੇਖ ਸਕਦੇ ਹੋ। ਉਹਦੇ ਵਿੱਚ ਆਪਾਂ ਇਹ ਨੀਚੇ ਔਰਗੈਂਜ਼ਾ ਲਗਾ ਕੇ ਵਰਕ ਕੀਤਾ ਹੋਇਆ ਜੀ, ਜੋ ਕਿ ਇੰਨਾ ਬੈਸਟ ਨਹੀਂ ਹੈਗਾ, ਕਿਉਂਕਿ ਜਦੋਂ ਤੁਸੀਂ ਉਹਨੂੰ ਕਾਟਨ ਨੂੰ ਆਪਾਂ ਵਾਰ-ਵਾਰ ਵਾਸ਼ ਕਰਦੇ ਹਾਂ, ਸੋ ਔਰਗੈਂਜ਼ਾ ਜਿਹੜਾ ਖਰਾਬ ਹੋ ਜਾਂਦਾ। ਸੋ ਆਪਾਂ ਉਹਦੇ ਲਈ ਹੁਣ ਆਪਾਂ ਜਿਹੜਾ ਸਟੱਫ ਤੇ ਹੀ ਵਰਕ ਕੀਤਾ ਹੋਇਆ। ਇਹਦੇ ਵਿੱਚ ਵੀ ਤੁਸੀਂ ਗ੍ਰੇ ਦੁਪੱਟਾ ਕਰਕੇ ਬਲੈਕ ਵਿੱਚ ਟਾਈ ਡਾਈ ਕਰਵਾ ਸਕਦੇ ਹੋ। ਸੋ ਇਹ ਫਰੰਟ ਹੋ ਗਿਆ ਜੀ ਔਰ ਇਹ ਬਾਜੂ ਹੋ ਗਈਆਂ ਜੀ। ਔਰ ਅਗਰ ਇਸੇ ਦੇ ਵਿੱਚ ਤੁਸੀਂ ਸਲਵਾਰ ਕਰਾਉਣਾ ਚਾਹੁੰਦੇ ਹੋ ਤਾਂ ਸਲਵਾਰ ਤੇ ਵੀ ਆਪਾਂ ਇਹ ਵਾਲੀ ਕਰ ਸਕਦੇ ਹਾਂ। ਸੋ ਅਗਰ ਇਹੀ ਸੂਟ ਲੈਣਾ ਤੁਸੀਂ ਸਲਵਾਰ ਤੇ ਵੀ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਸਲਵਾਰ ਤੇ ਵੀ ਇਹ ਸੇਮ ਜਿਹੜਾ ਵਰਕ ਹੈ ਕਰ ਦਾਂਗੇ। ਸੋ ਇਹ ਜਿਹੜੇ ਡਿਜ਼ਾਈਨ ਹੈਗੇ ਆ ਜੀ, ਇਹ ਆਪਣੇ ਕੋਲੇ ਸਮਰ ਲਈ ਹੈਗੇ ਆ। ਸੋ ਇਹਨਾਂ ਨੂੰ ਤੁਸੀਂ ਕਿਸੇ ਵੀ ਸਟੱਫ ਤੇ ਕਰਵਾ ਸਕਦੇ ਹੋ। ਅਗਰ ਮਸਲੀਨ ਤੇ ਵੀ ਕਰਵਾਉਣਾ ਤਾਂ ਤੁਸੀਂ ਮਸਲੀਨ ਤੇ ਵੀ ਕਰਵਾ ਸਕਦੇ ਹੋ। ਸੋ ਕਿਉਂਕਿ ਆਪਣੇ ਕੋਲੇ ਕਾਫੀ ਹੈਵੀ ਜਿਹੜੇ ਚੱਲ ਰਿਹਾ ਸੀਗਾ। ਸੋ ਸਾਰਿਆਂ ਦੇ ਬਹੁਤ ਸਾਰੇ ਡੇਲੀ ਵੀ ਸਾਨੂੰ ਸਮਰਸ ਲਈ ਚਾਹੀਦੇ ਹੈਗੇ ਆ। ਸੋ ਆਪਾਂ ਤੁਹਾਡੇ ਲਈ ਕੁਛ ਸਮਰ ਸੂਟ Ready ਕੀਤੇ ਆ। ਸੋ ਇਹ ਵੀ ਪਿਕ ਕਰ ਸਕਦੇ ਹੋ ਤੇ ਤੁਸੀਂ ਨਵੇਂ ਆਪਣੇ Choice ਦੇ ਕਲਰ ਤੇ ਵੀ ਬਣਾ ਸਕਦੇ ਹੋ, ਕਿਉਂਕਿ ਇਸ ਤੋਂ ਤੁਹਾਨੂੰ ਵੀ ਪਤਾ ਹੀ ਹੈ ਜੀ, ਤੁਸੀਂ ਵੀ ਸੂਟ ਲੈਂਦੇ ਹੋ ਵੀ ਕਿਹੜੇ ਸਮਰ ਸ਼ੇਡ ਚੱਲ ਰਹੇ ਹੈਗੇ ਆ। ਅਗਰ ਤੁਹਾਡੀ ਕੋਈ ਸਪੈਸੀਫਿਕ Choice ਹੈਗੀ ਹੈ ਕਿ ਤੁਸੀਂ ਪਿੰਕ ਸ਼ੇਡ 'ਚ ਜਾਣਾ, ਸੀ ਗ੍ਰੀਨ ਜਾਣਾ, ਫਰੋਜ਼ੀ ਗ੍ਰੀਨ, ਜੋ ਵੀ ਹੈ ਤੁਸੀਂ ਕਹਿ ਸਕਦੇ ਹੋ, ਕਿਉਂਕਿ ਕੋਈ ਨਾ ਕੋਈ ਸਟੱਫ ਆ ਜਿਹੜਾ ਅਵੇਲੇਬਲ ਹੋ ਹੀ ਜਾਂਦਾ। ਸੋ ਜੀ ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਨਵੀਂ ਨਵੀਂ ਡਿਜ਼ਾਈਨਿੰਗ ਹੈ ਜਿਹੜੀ ਡੇਲੀ ਸ਼ੇਅਰ ਕਰਦੇ ਹਾਂ। ਸੋ ਇਸੇ ਤਰ੍ਹਾਂ ਬਣੇ ਰਹੋ ਆਪਣੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.